ਰਿਸ਼ਤਿਆਂ ਦਾ ਤੂਫਾਨ। ਤੂਫਾਨ ਆ ਗਿਆ ਜਿਹਦਾ ਕੁਝ ਦਿਨ ਪਹਿਲਾਂ ਜ਼ਿਕਰ ਕਰਿਆ ਸੀ ਸੁੱਚੇ ਨੇ, ਪਰ ਬੇਅੰਤ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਤੂਫਾਨ ਨੂੰ ਕਿਵੇਂ ਰੋਕਿਆ ਜਾਵੇ। ਮਾਂ ਦਾ ਲਾਡਲਾ ਪੁੱਤ, ਪਿਓ ਦਾ ਪੜ੍ਹਾਕੂ ਪੁੱਤ ਤੇ ਬੇਅੰਤ ਦਾ ਸਭ ਕੁਝ ਇਸ ਤੂਫਾਨ ਨੇ ਖਾ ਲਿਆ। ਮੰਗਲ ਕਹਿੰਦਾ, ਚੱਲ ਬੈਠ, ਆਪਾਂ ਥਾਣੇ ਚੱਲਦੇ ਆਂ। ਬੇਅੰਤ ਕਹਿੰਦਾ, ਬਾਪੂ ਤੂੰ ਪੈਸਿਆਂ ਦਾ ਜੁਗਾੜ ਕਰ, ਥਾਣੇ ਆ ਜਾਈਂ। ਦਲਵੀਰ ਕਹਿੰਦਾ, ਠੀਕ ਆ, ਧਿਆਨ ਨਾਲ ਜਾਈਂ ਪੁੱਤ। ਬੀਰੋ ਨੂੰ ਨਾਮੋ ਨੇ ਆਪਣੇ ਕੋਲ ਬਿਠਾ ਰੱਖਿਆ ਸੀ। ਪਾਣੀ ਪਿਲਾਉਂਦੀ ਹੈ ਤੇ ਕਹਿੰਦੀ ਹੈ, ਮਾਂ ਜੀ ਕੁਛ ਨਹੀਂ ਹੁੰਦਾ, ਫਿਕਰ ਨਾ ਕਰੋ, ਹੁਣੇ ਆ ਜਾਣਾ ਸੁੱਚੇ ਨੇ। ਬੀਰੋ ਦੀ ਆਵਾਜ਼ ਵੀ ਨਹੀਂ ਨਿਕਲ ਰਹੀ ਸੀ। ਮੰਗਲ ਅਤੇ ਬੇਅੰਤ ਲੱਗਦੇ ਥਾਣੇ ਦੇ ਵਿੱਚ ਜਾਂਦੇ ਆ। ਜਲਦੀ ਜਲਦੀ ਉਤਰ ਕੇ ਦੋਵੇਂ ਥਾਣੇ ਦੇ ਵਿੱਚ ਜਾਂਦੇ ਆ। ਬੇਅੰਤ ਕਹਿੰਦਾ, ਸਾਹਿਬ ਜੀ, ਮੇਰੇ ਵੀਰ ਨੂੰ ਹੁਣੇ ਪੁਲਿਸ ਚੁੱਕ ਕੇ ਲਿਆਈ ਹੈ, ਲੱਗਦਾ ਕੋਈ ਗਲਤਫਹਿਮੀ ਹੋ ਗਈ ਆ। ਥਾਣੇਦਾਰ ਕਹਿੰਦਾ, ਕਾਕਾ ਅਸੀਂ ਤਾਂ ਇੱਥੇ ਹੀ ਹਾਂ, ਅਸੀਂ ਕਿਸੇ ਨੂੰ ਨਹੀਂ ਚੁੱਕ ਕੇ ਲਿਆਏ। ਮੰਗਲ ਕਹਿੰਦਾ, ਸਾਹਿਬ ਮੇਰੇ ਸਾਹਮਣੇ ਜਿਪਸੀ ਦੇ ਵਿੱਚ ਪਾਇਆ ਪੁਲਿਸ ਵਾਲਿਆਂ ਨੇ। ਥਾਣੇਦਾਰ ਕਹਿੰਦਾ, ਅੱਛਾ ਚੱਲ ਪਤਾ ਕਰਦਾ। ਬੇਅੰਤ ਕਹਿੰਦਾ, ਪਤਾ ਕਰੋ ਜੀ, ਐਵੇਂ ਨਾ ਗਰੀਬ ਰਗੜਿਆ ਜਾਵੇ, ਨਾਲੇ ਥੋੜ੍ਹਾ ਬਹੁਤ ਲੈ ਦੇ ਕੇ ਕੰਮ ਕਰਵਾ ਦਿਓ। ਥਾਣੇਦਾਰ ਕਹਿੰਦਾ, ਉਹ ਫਿਕਰ ਨਾ ਕਰ ਲੰਬੜਾ, ਲੰਬੜਾਂ ਨਾਲ ਆਪਣੀ ਪੁਰਾਣੀ ਸਾਂਝ ਆ, ਦੇਖਦਾ ਕੋਈ ਛੋਟੀ ਮੋਟੀ ਲੜਾਈ ਹੋਣੀ ਆ, ਆਪਾਂ ਕਰ ਦਿਆਂਗੇ ਇੱਧਰ ਉੱਧਰ, ਤੁਸੀਂ ਮੇਰਾ ਧਿਆਨ ਰੱਖਣਾ। ਬੇਅੰਤ ਕਹਿੰਦਾ, ਉਹ ਫਿਕਰ ਨਾ ਕਰੋ, ਤੁਸੀਂ ਵੀਰੇ ਦਾ ਪਤਾ ਕਰੋ। ਥਾਣੇਦਾਰ ਕਹਿੰਦਾ, ਅੱਛਾ ਕੋਈ ਝਗੜਾ ਕੀਤਾ ਕਿਸੇ ਨਾਲ? ਬੇਅੰਤ ਕਹਿੰਦਾ, ਨਾ ਜੀ, ਉਹ ਤਾਂ ਇੰਨਾ ਬੀਬਾ ਬੰਦਾ, ਕਿਸੇ ਨੂੰ ਕੁਛ ਨਹੀਂ ਬੋਲਦਾ, ਜੀ ਕਰਕੇ ਬੁਲਾਉਂਦਾ, ਕਾਲਜ ਵਿੱਚ ਪੜ੍ਹਦਾ ਸੀ, ਨਾਲੇ ਜ਼ਿਆਦਾ ਉਹ ਸ਼ਹਿਰ ਵਿੱਚ ਹੀ ਰਿਹਾ। ਥਾਣੇਦਾਰ ਫੋਨ ਸਿਟੀ ਥਾਣੇ ਵਿੱਚ ਕਰਦਾ ਹੈ, ਸਾਹਿਬ ਜੀ ਇੱਕ ਮੁੰਡਾ ਹੈ ਸੁਖਚੈਨ, ਲੱਗਦਾ ਉਹਨੂੰ ਗਲਤੀ ਨਾਲ ਚੁੱਕ ਲਿਆ ਆਪਣੇ ਮੁਲਾਜ਼ਮਾਂ ਨੇ, ਉਹਦੇ ਘਰ ਵਾਲੇ ਆਏ ਸੀ ਮੇਰੇ ਕੋਲ। ਅੱਗੇ ਤੋਂ ਜਵਾਬ ਆਉਂਦਾ ਤਾਂ ਥਾਣੇਦਾਰ ਕਹਿੰਦਾ, ਅੱਛਾ ਫਿਰ ਠੀਕ ਆ, ਨਹੀਂ ਜੀ ਮਾਫ਼ ਕਰਨਾ। ਫੋਨ ਰੱਖ ਕੇ ਉਹ ਕਹਿੰਦਾ, ਥਾਣੇਦਾਰ ਲੱਗਦਾ ਤੁਸੀਂ ਮੇਰੀ ਨੌਕਰੀ ਖਾ ਜਾਣੀ ਸੀ। ਬੇਅੰਤ ਕਹਿੰਦਾ, ਕੀ ਹੋਇਆ, ਕੀ ਕਹਿੰਦੇ? ਥਾਣੇਦਾਰ ਕਹਿੰਦਾ, ਤੇਰੇ ਵੀਰ ਨੇ ਕਤਲ ਕੀਤਾ। ਬੇਅੰਤ ਕਹਿੰਦਾ, ਕਤਲ? ਨਹੀਂ ਜੀ, ਉਹ ਤਾਂ ਇੱਟ ਚੁੱਕ ਕੇ ਕੁੱਤੇ ਦੇ ਨਹੀਂ ਮਾਰਦਾ, ਕਤਲ ਕਿਵੇਂ ਕਰ ਸਕਦਾ, ਕੋਈ ਗਲਤ ਫਹਿਮੀ ਹੋਈ ਆ। ਥਾਣੇਦਾਰ ਕਹਿੰਦਾ, ਇਹਦੇ ਵਿੱਚ ਮੈਂ ਕੁਛ ਨਹੀਂ ਕਰ ਸਕਦਾ, ਪੂਰੇ ਜ਼ਿਲ੍ਹੇ ਦੀ ਪੁਲਿਸ ਅੰਡਰ ਇਹ ਕੇਸ ਹੈ। ਬੇਅੰਤ ਕਹਿੰਦਾ, ਅਸੀਂ ਸ਼ਹਿਰ ਮਿਲ ਆਉਂਦੇ ਹਾਂ।
ਥਾਣੇਦਾਰ ਹੁਣ ਕਹਿੰਦਾ, ਹੁਣ ਜਾਣ ਦਾ ਕੋਈ ਤੁਕ ਨਹੀਂ, ਰਿਮਾਂਡ ਤੇ ਆ, ਮਿਲਣ ਦੇਣਾ ਨਹੀਂ ਤੇ 2 ਦਿਨ ਵੈਸੇ ਵੀ ਛੁੱਟੀ ਹੈ, ਵਕੀਲ ਕੋਈ ਮਿਲਣਾ ਨਹੀਂ, ਸੋਮਵਾਰ ਨੂੰ ਹੀ ਜਾਣਾ ਹੁਣ। ਬੇਅੰਤ ਕਹਿੰਦਾ, ਪਰ ਸਾਹਿਬ ਉਹ ਬੇਕਸੂਰ ਹੈ, ਕਿਵੇਂ ਦੱਸਾਂ ਤੁਹਾਨੂੰ? ਥਾਣੇਦਾਰ ਕਹਿੰਦਾ, ਕੋਈ ਨਾ, ਤੁਸੀਂ ਚਾਹ ਪਾਣੀ ਦੇ ਸੇਵਾ ਕਰ ਜਾਓ, ਬਾਕੀ ਮੈਂ ਦੇਖਦਾ ਕੀ ਹੋ ਸਕਦਾ। ਬੇਅੰਤ 2000 ਕੱਢ ਕੇ ਪੁਲਿਸ ਵਾਲੇ ਨੂੰ ਦਿੰਦਾ, ਤੁਸੀਂ ਕੁਛ ਕਰਨਾ। ਐਨੇ ਨੂੰ ਦਲਵੀਰ ਸਿੰਘ ਵੀ ਆ ਜਾਂਦਾ, ਪਿੰਡ ਦੇ ਸਰਪੰਚ ਨੂੰ ਨਾਲ ਲੈ ਕੇ। ਦਲਵੀਰ ਕਹਿੰਦਾ, ਹਾਂ ਕੀ ਹੋਇਆ? ਬੇਅੰਤ ਕਹਿੰਦਾ, ਉਹਨੂੰ ਵੱਡੀ ਜੇਲ੍ਹ ਵਿੱਚ ਲੈ ਗਏ ਆ। ਦਲਵੀਰ ਕਹਿੰਦਾ, ਵੱਡੀ ਜੇਲ੍ਹ? ਬੇਅੰਤ ਕਹਿੰਦਾ, ਕਤਲ ਦਾ ਇਲਜ਼ਾਮ ਹੈ ਉਹਦੇ ਤੇ, ਆਪਾਂ ਸੋਮਵਾਰ ਨੂੰ ਮਿਲ ਕੇ ਲੈ ਆਉਣਾ ਘਰ, ਚਿੰਤਾ ਨਾ ਕਰੋ। ਸਭ ਘਰੋਂ ਘਰੀ ਆ ਜਾਂਦੇ ਆ। ਵੀਰੋ ਦਾ ਬੁਰਾ ਹਾਲ ਹੈ। ਨਾਮੋ ਤੇ ਗਾਮੋ ਘਰ ਹੀ ਸੀ, ਕੋਲ ਉਹਨਾਂ ਦੀ ਮਾਸੀ ਵੀ। ਸੱਚੀ ਆਹ ਲੇਬਰ ਤਾਂ ਪਰਿਵਾਰ ਵਾਂਗੂ ਹੈ, ਥੋੜ੍ਹਾ ਜਿਹਾ ਦੁੱਖ ਆਇਆ ਤੇ ਨਾਲ ਖੜ੍ਹੇ ਆ। ਵੈਸੇ ਵੀ ਦਲਵੀਰ ਸਿੰਘ ਨੇ ਕਿਸੇ ਨਾਲ ਵਿਗਾੜੀ ਨਹੀਂ ਸੀ ਪਿੰਡ ਵਿੱਚ, ਸਭ ਉਹਦੇ ਨਾਲ ਸੀ ਅਤੇ ਸਭ ਨੂੰ ਪਤਾ ਸੀ ਕਿ ਸੁੱਖਾ ਸੁੱਚਾ ਐਦਾਂ ਦਾ ਕੰਮ ਕਰ ਹੀ ਨਹੀਂ ਸਕਦਾ। ਝੂਠੇ ਕੇਸ ਵਿੱਚ ਫਸਾਇਆ ਜਾ ਰਿਹਾ, ਗਲਤੀ ਦੇ ਨਾਲ ਕਿਸੇ ਹੋਰ ਦੇ ਭੁਲੇਖੇ ਚੱਕ ਕੇ ਲੈ ਗਏ। ਇਹ ਸਾਰੀਆਂ ਗੱਲਾਂ ਤਾਂ ਸੁੱਚੇ ਨੂੰ ਮਿਲ ਕੇ ਪਤਾ ਚੱਲਦੀਆਂ, ਜੋ ਸੋਮਵਾਰ ਤੱਕ ਉਡੀਕ ਕਰਨੀ ਪੈਣੀ ਸੀ। ਜਦੋਂ ਘਰ ਦਾ ਇੱਕ ਵੀ ਜੀਅ ਨਾ ਹੋਵੇ ਤਾਂ ਕਿਸੇ ਦਾ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਬੇਅੰਤ ਵੀ ਪਹਿਲਾਂ ਨਾਮੋ ਨਾਲ ਹੱਸਦਾ ਰਹਿੰਦਾ ਸੀ, ਪਰ ਹੁਣ ਕੋਲ ਹੁੰਦੇ ਹੋਏ ਵੀ ਉਹਦੇ ਵੱਲ ਦੇਖ ਵੀ ਨਹੀਂ ਸੀ ਰਿਹਾ। ਉਸ ਨੂੰ ਫਿਕਰ ਸੀ ਸਿਰਫ ਸੁੱਚੇ ਦੀ। ਸੁੱਚੇ ਦੀ ਕਹਾਣੀ ਲੱਗਦਾ ਉਹਨੇ ਅਧੂਰੀ ਸੁਣਾਈ ਸੀ। ਉਹਦੇ ਅੰਦਰ ਆਹੀ ਡਰ ਸੀ ਪਹਿਲੇ ਦਿਨ ਦਾ, ਤਾਂ ਕਿਸੇ ਨਾਲ ਬੋਲਦਾ ਨਹੀਂ ਸੀ। ਨਾਮੋ ਕਹਿੰਦੀ, ਤੁਸੀਂ ਫਿਕਰ ਨਾ ਕਰੋ, ਸਭ ਠੀਕ ਹੋ ਜਾਵੇਗਾ। ਬੇਅੰਤ ਕਹਿੰਦਾ, ਇਹ ਤਾਂ ਉੱਥੇ ਜਾ ਕੇ ਹੀ ਪਤਾ ਲੱਗੇਗਾ। ਠੇਕੇਦਾਰ ਕਹਿੰਦਾ, ਚਲੋ ਜਿਹੜੀ ਪਨੀਰੀ ਪੁੱਟੀ ਆ ਉਹ ਲਾ ਲੈਂਦੇ ਹਾਂ, ਫਿਰ ਆਪਾਂ 2 ਦਿਨ ਛੁੱਟੀ ਕਰ ਲਵਾਂਗੇ। ਸੀਰੀ ਖੇਤ ਆ ਜਾਂਦਾ ਉਹਨਾਂ ਨਾਲ। ਬੇਅੰਤ ਸੋਚ ਰਿਹਾ ਹੁੰਦਾ ਹੈ ਕਿ ਉਹਦੇ ਦਿਮਾਗ ਵਿੱਚ ਆਉਂਦਾ, ਕਿਉਂ ਨਾ ਕਿਸੇ ਨੂੰ ਫੋਨ ਕਰਕੇ ਪੁੱਛੇ ਕਾਲਜ ਵਿੱਚ। ਉਹ ਸੁੱਚੇ ਦਾ ਬੈਗ ਦੇਖਦਾ, ਉਹਦੇ ਵਿੱਚ ਇੱਕ ਡਾਇਰੀ ਹੁੰਦੀ ਆ। ਬੇਅੰਤ ਡਾਇਰੀ ਖੋਲ੍ਹਦਾ ਤਾਂ ਲਿਖਿਆ ਹੁੰਦਾ, ਇਹ ਰਿਸ਼ਤੇ ਝੂਠੇ, ਝੂਠੀ ਹੈ ਦੁਨੀਆ ਸਾਰੀ, ਮਾਂ ਜਿੰਨਾ ਕੋਈ ਸੱਚਾ ਨਹੀਂ, ਮਾਂ ਦੇ ਪੈਰਾਂ ਵਿੱਚ ਜੰਨਤ ਸਾਰੀ। ਅੱਗੇ ਦੇਖਦਾ ਕੁਝ ਮੋਬਾਈਲ ਨੰਬਰ ਦੇਖਦਾ, ਸਭ ਤੋਂ ਪਹਿਲਾਂ ਖੁਸ਼ੀ ਦਾ ਨੰਬਰ ਹੀ ਲੱਭਦਾ ਹੈ ਕਿ ਜੇਕਰ ਉਸਨੇ ਕੇਸ ਕਰਿਆ ਹੋਇਆ ਉਹਦੇ ਕੋਲੋਂ ਸਾਰੀ ਗੱਲ ਸਮਝ ਲੱਗੇਗੀ। ਪਰ ਖੁਸ਼ੀ ਦਾ ਨੰਬਰ ਤਾਂ ਉਹਦੇ ਵਿੱਚ ਨਾਮ ਹੀ ਨਹੀਂ ਸੀ ਲਿਖਿਆ। ਫਿਰ ਜੱਸ ਦਾ ਨੰਬਰ ਮਿਲਦਾ, ਉਹ ਫੋਨ ਕਰਦਾ।
ਜੱਸ ਕਹਿੰਦੀ, ਹਾਂਜੀ ਕੌਣ? ਬੇਅੰਤ ਕਹਿੰਦਾ, ਸਤਿ ਸ਼੍ਰੀ ਅਕਾਲ ਭੈਣ ਜੀ, ਮੈਂ ਸੁੱਚੇ ਦਾ ਛੋਟਾ ਭਰਾ ਬੋਲ ਰਿਹਾ। ਜੱਸ ਕਹਿੰਦੀ, ਸਤਿ ਸ਼੍ਰੀ ਅਕਾਲ ਵੀਰ ਜੀ, ਘਰ ਸਭ ਠੀਕ ਨੇ? ਬੇਅੰਤ ਕਹਿੰਦਾ, ਨਹੀਂ ਕੁਝ ਨਹੀਂ ਠੀਕ। ਜੱਸ ਕਹਿੰਦੀ, ਕੀ ਹੋਇਆ? ਬੇਅੰਤ ਕਹਿੰਦਾ, ਵੀਰ ਨੂੰ ਪੁਲਿਸ ਚੁੱਕ ਕੇ ਲੈ ਗਈ, ਉਹ ਰੋਂਦਾ ਹੋਇਆ ਕਹਿੰਦਾ ਹੈ। ਜੱਸ ਕਹਿੰਦੀ, ਕਿਉਂ? ਬੇਅੰਤ ਕਹਿੰਦਾ, ਉਹੀ ਤਾਂ ਪਤਾ ਨਹੀਂ ਲੱਗ ਰਿਹਾ, ਕਹਿੰਦੇ ਆ ਕਤਲ ਦਾ ਕੇਸ ਆ। ਜੱਸ ਕਹਿੰਦਾ, ਨਹੀਂ, ਸੁੱਚਾ ਤਾਂ ਬਹੁਤ ਸਾਊ ਮੁੰਡਾ ਸੀ, ਉਹ ਭਲਾ ਕਤਲ ਕਿਉਂ ਕਰੇਗਾ? ਬੇਅੰਤ ਕਹਿੰਦਾ, ਤਾਂ ਹੀ ਤੁਹਾਨੂੰ ਫੋਨ ਕੀਤਾ ਸੀ, ਸ਼ਾਇਦ ਤੁਹਾਨੂੰ ਕੁਝ ਪਤਾ ਹੋਵੇ। ਜੱਸ ਕਹਿੰਦੀ, ਵੀਰ ਜੀ ਮੈਂ ਤਾਂ ਕਾਫੀ ਦਿਨ ਦੀ ਘਰ ਆਈ ਸੀ। ਬੇਅੰਤ ਕਹਿੰਦਾ, ਚੱਲ ਜੇਕਰ ਕੁਝ ਵੀ ਪਤਾ ਲੱਗੇ ਤਾਂ ਦੱਸ ਦੇਣਾ। ਜੱਸ ਕਹਿੰਦੀ, ਠੀਕ ਆ ਵੀਰ ਜੀ। ਸੁਣੋ, ਇੱਕ ਨੰਬਰ ਦਿੰਨੀ ਆ, ਮੇਰੀ ਭੂਆ ਜੀ ਦੀ ਲੜਕੀ ਆ, ਉਹ ਵਕੀਲ ਆ, ਤੁਸੀਂ ਉਹਦੀ ਮਦਦ ਲੈ ਸਕਦੇ ਹੋ। ਬੇਅੰਤ ਕਹਿੰਦਾ, ਜੀ ਠੀਕ ਆ। ਜੱਸ ਕਹਿੰਦੀ, ਤੁਸੀਂ ਇਹ ਕਹਿ ਦੇਣਾ ਜੱਸ ਦਾ ਵੀਰ ਬੋਲਦਾ, ਉਹ ਸਮਝ ਜਾਵੇਗੀ, ਬਾਕੀ ਮੈਂ ਗੱਲ ਕਰ ਲਵਾਂਗੀ। ਬੇਅੰਤ ਕਹਿੰਦਾ, ਠੀਕ ਆ ਜੀ। ਉਹ ਫੋਨ ਕੱਟ ਹੋ ਜਾਂਦਾ ਹੈ। ਸਭ ਬੈਠੇ ਹੁੰਦੇ ਆ। ਬੇਅੰਤ ਸਾਰੀ ਗੱਲ ਦੱਸਦਾ, ਪਰ ਮੰਗਲ ਬੋਲਦਾ, ਯਾਰ ਉਹ ਕੁੜੀ ਕੀ ਕਰੇਗੀ, ਵਕੀਲ ਕੋਈ ਢੰਗ ਦਾ ਲੱਭ ਲੈਂਦੇ ਆ, ਐਵੇਂ ਕੁੜੀ ਨੇ ਸਾਰਾ ਕੇਸ ਖਰਾਬ ਕਰ ਦੇਣਾ, ਕੁੜੀਆਂ ਨੂੰ ਅਕਲ ਨਹੀਂ ਹੁੰਦੀ। ਦਲਵੀਰ ਨੇ ਵੀ ਹਾਂ ਵਿੱਚ ਹਾਂ ਭਰੀ ਮੰਗਲ ਦੇ। ਹੁਣ ਸਾਰੇ ਸੋਮਵਾਰ ਦਾ ਇੰਤਜ਼ਾਰ ਕਰਨ ਲੱਗੇ, ਉਦੋਂ ਸੁੱਚੇ ਨੂੰ ਮਿਲ ਕੇ ਸਾਰੀ ਗੱਲਬਾਤ ਪਤਾ ਲੱਗੇਗੀ। ਪੁੱਤ ਚੱਲ ਆਪਾਂ ਗੁਰੂ ਘਰ ਜਾ ਆਈਏ, ਅੱਜ ਸ਼ਹਿਰ ਜਾਣਾ ਸੁੱਚੇ ਨੂੰ ਮਿਲਣ, ਵੀਰੋ ਨੇ ਬੇਅੰਤ ਨੂੰ ਕਿਹਾ। ਕਿਹੜਾ ਗੁਰੂ ਘਰ? ਉਸ ਦਿਨ ਵੀ ਅਸੀਂ ਗੁਰੂ ਘਰ ਹੀ ਗਏ ਸੀ, ਜੇਕਰ ਉਹ ਹੈ ਤਾਂ ਸੁੱਚੇ ਤੇ ਇੰਨੀ ਵੱਡੀ ਮੁਸੀਬਤ ਨਾ ਆਉਣ ਦਿੰਦਾ, ਬੇਅੰਤ ਨੇ ਗੁੱਸੇ ਵਿੱਚ ਕਿਹਾ। ਵੀਰੋ ਦਾ ਰੋ ਰੋ ਬੁਰਾ ਹਾਲ ਹੋ ਗਿਆ। ਦਲਵੀਰ ਸਿੰਘ ਵੀ ਬਹੁਤ ਪਰੇਸ਼ਾਨ ਸੀ। ਬੇਅੰਤ ਵੀ ਦਿਨ ਹੋਣ ਅਤੇ ਦਫ਼ਤਰ ਖੁੱਲ੍ਹਣ ਦਾ ਇੰਤਜ਼ਾਰ ਕਰਨ ਲੱਗਿਆ। ਮੰਗਲ ਕਹਿੰਦਾ, ਆ ਮੈਂ ਇੱਕ ਵਕੀਲ ਨਾਲ ਗੱਲ ਕੀਤੀ ਆ, ਕਹਿੰਦਾ ਸ਼ਹਿਰ ਆ ਜਾਓ, ਮਿਲ ਲਓ। ਬੇਅੰਤ ਕਹਿੰਦਾ, ਚੱਲ ਆਪਾਂ ਚੱਲਦੇ ਆਂ, ਤੂੰ ਤਿਆਰੀ ਕਰ ਲੈ। ਮੰਗਲ ਕਹਿੰਦਾ, ਠੀਕ ਆ, ਪੈਸੇ ਨਾਲ ਰੱਖ ਲਈਂ, ਵਕੀਲ ਨੂੰ ਦੇਣੇ ਆ ਤੇ ਪੁਲਿਸ ਵਾਲਿਆਂ ਨੂੰ ਵੀ ਦੇਣੇ ਪੈਣੇ ਆ। ਬੇਅੰਤ ਕਹਿੰਦਾ, ਉਹ ਫਿਕਰ ਨਾ ਕਰ, ਮੈਂ ਰੱਖ ਲੂੰ। ਕੰਮ ਵਾਲੀ ਰੋਟੀ ਬਣਾਉਂਦੀ ਹੈ, ਨਾਮੋ ਵੀ ਆ ਜਾਂਦੀ ਹੈ। ਬੇਅੰਤ ਨੂੰ ਕਹਿੰਦੀ ਹੈ, ਆਪਣਾ ਧਿਆਨ ਰੱਖਣਾ, ਜਲਦੀ ਸੁੱਚੇ ਨੂੰ ਲੈ ਕੇ ਆਈਂ। ਉਹ ਰੋਟੀ ਨਾਲ ਬੰਨ੍ਹ ਕੇ ਦੋਵੇਂ ਸ਼ਹਿਰ ਨੂੰ ਚੱਲ ਪੈਂਦੇ ਆ। ਪਹਿਲਾਂ ਪੁਲਿਸ ਥਾਣੇ ਜਾਂਦੇ ਆ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਵਕੀਲ ਲੈ ਕੇ ਆਓ। ਹੁਣ ਵਕੀਲ ਦੇ ਦਫ਼ਤਰ ਪਹੁੰਚ ਜਾਂਦੇ ਆ। ਵਕੀਲ ਕਹਿੰਦਾ, ਅੱਛਾ ਕੀ ਕੇਸ ਆ? ਬੇਅੰਤ ਕਹਿੰਦਾ, ਪੱਕਾ ਸਾਨੂੰ ਵੀ ਨਹੀਂ ਪਤਾ, ਪੁਲਿਸ ਵਾਲਾ ਕਹਿ ਰਿਹਾ ਸੀ ਕਤਲ ਦਾ ਕੇਸ ਹੈ, ਪਰ ਮੈਨੂੰ ਪਤਾ ਮੇਰਾ ਵੀਰ ਕਤਲ ਨਹੀਂ ਕਰ ਸਕਦਾ।
ਵਕੀਲ ਕਹਿੰਦਾ, ਚੱਲ ਤੁਸੀਂ ਫੀਸ ਜਮ੍ਹਾਂ ਕਰਵਾ ਦਿਓ, ਆਪਾਂ ਥਾਣੇ ਚੱਲਦੇ ਹਾਂ, ਮਿਲ ਕੇ ਗੱਲ ਕਰਦੇ ਹਾਂ। ਬੇਅੰਤ ਪੁੱਛਦਾ, ਕਿੰਨੀ ਫੀਸ ਆ? ਵਕੀਲ ਕਹਿੰਦਾ, ਕਤਲ ਦਾ ਕੇਸ ਆ, ਤੁਸੀਂ 50,000 ਜਮ੍ਹਾਂ ਕਰਵਾ ਦਿਓ, ਬਾਕੀ ਬਾਅਦ ਵਿੱਚ ਦੱਸਦਾ। ਬੇਅੰਤ ਵਕੀਲ ਨੂੰ ਪੈਸੇ ਦਿੰਦੇ ਹੋਏ, ਬਾਹਰ ਤਾਂ ਆ ਜਾਊਗਾ ਮੇਰਾ ਵੀਰ? ਵਕੀਲ ਕਹਿੰਦਾ, ਹਾਂ, ਚੱਲ ਕੇ ਪਤਾ ਕਰਦੇ ਹਾਂ ਕਿਹੜੀਆਂ ਧਾਰਾਂ ਲੱਗੀਆਂ। ਥਾਣੇ ਵਿੱਚ ਜਾਂਦੇ ਆ ਤਿੰਨੋਂ। ਪੁਲਿਸ ਵਾਲਾ ਕਹਿੰਦਾ, ਅਜੇ ਸ਼ੱਕੀ ਤੌਰ 'ਤੇ ਚੁੱਕਿਆ ਹੈ, ਸਬੂਤ ਮਿਲ ਜਾਣਗੇ ਤਾਂ ਸਿੱਧੀ ਸਜ਼ਾ ਹੋਵੇਗੀ। ਵਕੀਲ ਕਹਿੰਦਾ, ਬਿਨਾਂ ਸਬੂਤ ਦੇ ਹੀ ਚੁੱਕ ਕੇ ਲੈ ਆਏ? ਪੁਲਿਸ ਵਾਲਾ ਕਹਿੰਦਾ, ਜਿਸ ਦਾ ਕਤਲ ਹੋਇਆ ਉਸ ਦੀ ਲਾਸ਼ ਮਿਲੀ ਇਹਦੇ ਕਮਰੇ ਵਿੱਚੋਂ, ਸੁੱਚੇ ਨੂੰ ਲੈ ਕੇ ਆਉਂਦੇ ਹਾਂ। ਬੇਅੰਤ ਦੇਖ ਕੇ ਰੋਣ ਲੱਗ ਜਾਂਦਾ ਹੈ। ਸੁੱਚੇ ਦੇ ਹੱਥ ਪੈਰ ਮੂੰਹ ਸਭ ਕੁੱਟ-ਕੁੱਟ ਕੇ ਸੁਜਾ ਰੱਖੇ ਸੀ। ਵਕੀਲ ਕਹਿੰਦਾ, ਆਹ ਬਿਨਾਂ ਸਬੂਤ ਦੇ ਤੁਸੀਂ ਕਿਵੇਂ ਕਰ ਸਕਦੇ ਹੋ? ਪੁਲਿਸ ਕਹਿੰਦਾ, ਧਾਰਾ ਲੱਗੀ ਆ, ਅਸੀਂ ਅਦਾਲਤ ਤੋਂ ਆਰਡਰ ਲਿਆ ਪੁੱਛਗਿੱਛ ਕਰਨ ਦਾ। ਵਕੀਲ ਕਹਿੰਦਾ, ਇੱਦਾਂ ਪੁੱਛਗਿੱਛ ਹੁੰਦੀ ਆ? ਜਵਾਕ ਦਾ ਹਾਲ ਕੀ ਕੀਤਾ? ਪੁਲਿਸ ਵਾਲਾ ਕਹਿੰਦਾ, ਤੁਸੀਂ ਆਪਣਾ ਕੰਮ ਕਰੋ, ਸਾਨੂੰ ਨਾ ਸਿਖਾਓ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਵਕੀਲ ਕਹਿੰਦਾ, ਇਸ ਦੀ ਫਾਈਲ ਦੀ ਕਾਪੀ ਦੇ ਦਿਓ। ਵਕੀਲ ਸਾਰਾ ਕੇਸ ਪੜ੍ਹ ਕੇ ਸੁੱਚੇ ਕੋਲ ਆਉਂਦਾ, ਦੇਖ ਕਾਕਾ, ਤੂੰ ਕਿਸੇ ਨੂੰ ਮਾਰਿਆ ਹੈ ਜਾਂ ਨਹੀਂ ਮਾਰਿਆ ਇਹ ਤਾਂ ਤੈਨੂੰ ਪਤਾ, ਪਰ ਜਿਹੜੀਆਂ ਧਾਰਾਵਾਂ ਤੇਰੇ 'ਤੇ ਲੱਗੀਆਂ ਅਗਰ ਸਾਬਤ ਹੋ ਗਈਆਂ ਤਾਂ ਕੈਦ ਹੋਵੇਗੀ, ਉਮਰ ਕੈਦ ਹੋਵੇਗੀ, ਤੇ ਮੈਨੂੰ ਸੱਚ-ਸੱਚ ਦੱਸ ਕੀ ਹੋਇਆ? ਸੁੱਚਾ ਕਹਿੰਦਾ, ਮੈਨੂੰ ਨਹੀਂ ਪਤਾ ਜੀ। ਬੇਅੰਤ ਕਹਿੰਦਾ, ਦੇਖ ਬਾਈ, ਜੋ ਵੀ ਗੱਲ ਆ ਵਕੀਲ ਸਾਹਿਬ ਨੂੰ ਦੱਸ ਦੇ, ਇਹਨਾਂ ਤੈਨੂੰ ਬਾਹਰ ਕੱਢਣਾ। ਸੁੱਚਾ ਕਹਿੰਦਾ, ਜਿਸ ਬੰਦੇ ਦਾ ਨਾਮ ਲੈ ਰਹੇ ਆ ਕਤਲ ਦਾ, ਉਸ ਨੂੰ ਜਾਣਦਾ ਤੱਕ ਨਹੀਂ ਮੈਂ, ਤਾਂ ਕੀ ਦੱਸਾਂ? ਵਕੀਲ ਕਹਿੰਦਾ, ਉਸਦੀ ਲਾਸ਼ ਤੇਰੇ ਕਮਰੇ ਵਿੱਚੋਂ ਮਿਲੀ ਹੈ। ਸੁੱਚਾ ਕਹਿੰਦਾ, ਮੇਰੇ ਕਮਰੇ ਵਿੱਚੋਂ, ਜਦੋਂ ਮੈਂ ਉਹਨੂੰ ਨਹੀਂ ਜਾਣਦਾ? ਵਕੀਲ ਕਹਿੰਦਾ, ਅੱਛਾ, ਅਖੀਰ ਤੇ ਕਮਰੇ ਵਿੱਚ ਕਦੋਂ ਗਿਆ ਸੀ? ਇਸ ਕਮਰੇ ਦੀ ਚਾਬੀ ਕਿਸੇ ਹੋਰ ਕੋਲ ਹੈ? ਸੁੱਚਾ ਕਹਿੰਦਾ, ਮੈਂ ਥੋੜ੍ਹੇ ਦਿਨ ਪਹਿਲਾਂ ਕਮਰੇ ਵਿੱਚ ਸੀ, ਇੱਕ ਕੁੜੀ ਸੋਨੀਆ ਤੇ ਇੱਕ ਮੁੰਡਾ ਮੇਰੇ ਕੋਲੋਂ ਕਿਤਾਬਾਂ ਲੈਣ ਆਏ ਸੀ। ਵਕੀਲ ਕਹਿੰਦਾ, ਫਿਰ ਉਸ ਤੋਂ ਬਾਅਦ? ਸੁੱਚਾ ਕਹਿੰਦਾ, ਉਸ ਤੋਂ ਬਾਅਦ ਮੈਂ ਘਰ ਚਲਾ ਗਿਆ ਸੀ। ਬੇਅੰਤ ਸਾਹਿਬ ਸੁਣ ਰਿਹਾ ਸੀ, ਉਸ ਨੂੰ ਪਤਾ ਚੱਲ ਗਿਆ ਸੁੱਚਾ ਝੂਠ ਬੋਲ ਰਿਹਾ, ਕਿਉਂਕਿ ਅਖੀਰ ਤੇ ਖੁਸ਼ੀ ਵੀ ਆਈ ਸੀ, ਪਰ ਇਹ ਦੱਸ ਕਿਉਂ ਨਹੀਂ ਰਿਹਾ? ਵਕੀਲ ਕਹਿੰਦਾ, ਜਿਸ ਦੇ ਕਤਲ ਦਾ ਨਾਮ ਤੇਰੇ ਸਿਰ ਲੱਗਾ ਉਹਦਾ ਨਾਮ ਹੈ ਜਸਪ੍ਰੀਤ ਸਿੰਘ, ਇਹਨੂੰ ਕਦੇ ਨਹੀਂ ਮਿਲਿਆ? ਸੁੱਚਾ ਕਹਿੰਦਾ, ਨਹੀਂ, ਇਸ ਨਾਮ ਦੇ ਬੰਦੇ ਨੂੰ ਪੂਰੀ ਜ਼ਿੰਦਗੀ ਵਿੱਚ ਕਦੇ ਨਹੀਂ ਮਿਲਿਆ।
ਵਕੀਲ ਕਹਿੰਦਾ, ਠੀਕ ਆ, ਤੇਰੀ ਜ਼ਮਾਨਤ ਦੀ ਗੱਲ ਕਰਦਾ, ਕੱਲ੍ਹ ਤੈਨੂੰ ਅਦਾਲਤ ਵਿੱਚ ਪੇਸ਼ ਕਰਨਾ, ਉੱਥੇ ਆਪਣਾ ਬਿਆਨ ਇਹੀ ਰੱਖੀਂ। ਸੁੱਚਾ ਕਹਿੰਦਾ, ਠੀਕ ਆ ਜੀ। ਸਭ ਬਾਹਰ ਆ ਜਾਂਦੇ ਆ। ਬੇਅੰਤ ਦੇ ਦਿਮਾਗ ਵਿੱਚ ਖੁਸ਼ੀ ਵਾਲੀ ਗੱਲ ਚੱਲ ਰਹੀ ਸੀ। ਉਹ ਕਿੱਥੇ ਆ? ਮੰਗਲ ਨੂੰ ਪਿੰਡ ਭੇਜ ਦਿੰਦਾ, ਖੁਦ ਉਹ ਸੁੱਚੇ ਦੇ ਦੋਸਤਾਂ ਨੂੰ ਮਿਲਣ ਜਾਂਦਾ ਹੈ। ਸਭ ਨੂੰ ਮਿਲ ਕੇ ਪਤਾ ਚੱਲਦਾ ਹੈ ਕਿ ਖੁਸ਼ੀ ਅਤੇ ਸੋਨੀਆ ਦੋਵੇਂ ਹੀ ਨਹੀਂ ਦਿਖਾਈ ਦੇ ਰਹੀਆਂ। ਸ਼ਾਮ ਹੋ ਗਈ। ਬੇਅੰਤ ਵੀ ਪਿੰਡ ਨੂੰ ਆ ਜਾਂਦਾ ਹੈ। ਆਉਂਦੇ ਹੀ ਪਹਿਲਾਂ ਖੇਤ ਜਾਂਦਾ ਹੈ। ਝੋਨਾ ਅਖੀਰ 2 ਦਿਨਾਂ ਦਾ ਰਹਿ ਗਿਆ ਸੀ। ਪੈਸੇ ਬਹੁਤ ਲੱਗਣੇ ਸੀ ਸੁੱਚੇ ਦੇ ਕੇਸ ਤੇ। ਵਕੀਲ ਨੇ 50,000 ਅਜੇ ਹੋਰ ਵੀ ਦੇਣੇ ਸੀ। ਉਹ ਆਪਣੇ ਬਾਗ ਦੇ ਕੋਲ ਰਾਜੂ ਨੂੰ ਦੇਖਦਾ ਹੈ। ਬਾਗ ਦੇ ਵਿੱਚ ਨਾਮੋ ਤੇ ਗਾਮੋ ਦੋਵਾਂ ਨੂੰ। ਜਾਂਦੇ ਹੀ ਰਾਜੂ ਨੂੰ ਗਲੇ ਤੋਂ ਫੜ ਕੇ 3-4 ਮਾਰ ਦਿੰਦਾ ਉਹਦੇ। ਉਹ ਵੀ ਲੜ ਪੈਂਦਾ ਹੈ। ਨਾਮੋ ਦੇਖ ਰਹੀ ਸੀ ਇਹ ਸਭ ਕੁਛ। ਥੋੜ੍ਹਾ ਹੱਥ ਢਿੱਲਾ ਹੁੰਦਾ ਤਾਂ ਰਾਜੂ ਭੱਜ ਜਾਂਦਾ। ਬੇਅੰਤ ਨਾਮੋ ਨੂੰ ਗੁੱਸੇ ਨਾਲ ਬੋਲਦਾ ਹੈ ਕਿ ਇੱਥੇ ਕੀ ਕਰ ਰਿਹਾ ਸੀ? ਨਾਮੋ ਕਹਿੰਦੀ, ਸਾਨੂੰ ਨਹੀਂ ਪਤਾ। ਬੇਅੰਤ ਕਹਿੰਦਾ, ਦੇਖ, ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਆ, ਐਵੇਂ ਕੋਈ ਦਿੱਕਤ ਹੋ ਜਾਣੀ ਆ। ਗਾਮੋ ਕਹਿੰਦੀ, ਸੁੱਚਾ ਕਿਵੇਂ ਆ? ਬੇਅੰਤ ਕਹਿੰਦਾ, ਠੀਕ ਨਹੀਂ ਆ, ਪੁਲਿਸ ਵਾਲਿਆਂ ਨੇ ਬਹੁਤ ਮਾਰਿਆ। ਗਾਮੋ ਕਹਿੰਦੀ, ਉਹਨਾਂ ਨੇ ਸੱਚੀ ਕਤਲ ਕੀਤਾ? ਬੇਅੰਤ ਕਹਿੰਦਾ, ਨਹੀਂ। ਗਾਮੋ ਕਹਿੰਦੀ, ਹੁਣ ਕੀ ਹੋਵੇਗਾ? ਬੇਅੰਤ ਕਹਿੰਦਾ, ਕੱਲ੍ਹ ਅਦਾਲਤ ਵਿੱਚ ਪੇਸ਼ੀ ਹੈ, ਪਤਾ ਲੱਗ ਜਾਵੇਗਾ। ਦੋਵੇਂ ਭੈਣਾਂ ਘਾਹ ਬਣਾ ਕੇ ਬਾਹਰ ਆ ਜਾਂਦੀਆਂ। ਬੇਅੰਤ ਸੋਚਾਂ ਵਿੱਚ। ਅੰਗੂਰਾਂ ਦਾ ਬਾਗ ਖਾਲੀ ਹੋ ਗਿਆ ਸੀ। ਦਲਵੀਰ ਦੀ ਖੁਸ਼ੀ ਹੁਣ ਗਮੀ ਵਿੱਚ ਬਦਲ ਗਈ। ਸੂਰਜ ਆਪਣੀ ਲਾਲੀ ਛੱਡਦਾ ਥੱਲੇ ਨੂੰ ਜਾ ਰਿਹਾ ਸੀ। ਪੰਛੀ ਵੀ ਆਪਣੇ ਘਰ ਨੂੰ ਵਾਪਸ ਪਰਤ ਰਹੇ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਸੁਣਨ ਲਈ ਧੰਨਵਾਦ।